ਪਰਮ ਸਤਿਕਾਰਯੋਗ ਗੁਰਮੁਖ ਪਿਆਰਿਓ, ਜੋ ਕਿ ਜੱਗ ਜਨਨੀ, ਜਿਹੜੇ ਦਾਨੀ ਭਗਤ ਸੂਰਮੇ ਅਵਤਾਰਾਂ ਨੂੰ ਜਨਮ ਦੇਣ ਵਾਲੀਆਂ ਮਾਤਾ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਦੇ ਵਿੱਚ ਅਤਿਅੰਤ ਸਹਿਣਸ਼ੀਲਤਾ ਤੇ ਸੰਸਾਰ ਨੂੰ ਜਿਹੜਾ ਸਿੱਧੀ ਦੇਣ ਵਾਲੀਆਂ, ਪਰ ਸੰਸਾਰ ਦੇ ਵਿੱਚ ਯੁੱਗਾਂ ਤੋਂ ਜਿਹਦਾ ਅਪਮਾਨ ਹੁੰਦਾ ਆ ਰਿਹਾ ਹੈ, ਉਹਦੇ ਪਰਥਾਏ ਇੱਕ ਸੁੰਦਰ ਜਿਹੀ ਕਵਿਤਾ ਸਰਵਣ ਹੈ, ਇਉਂ ਕਰੋ।
ਹਾ ਹਾ ਹੋ ਧੀ ਦਾ ਤਨ ਬਣਾਉਂਦਿਆਂ ਰੱਬਾ, ਤੇਰੀ ਇੱਕ ਗੱਲ ਸਮਝ ਨਾ ਆਈ। ਪਾਪੀ ਲੋਕ ਜਹਾਨ ਤੇ ਤੇਰੀ ਉਹ ਮੰਗਦੇ ਨਹੀਂ ਖੁਦਾਈ।
ਹਉ ਭਾਵੇਂ ਜੁਗ ਬੀਤ ਗਏ, ਦਿਨੋਂ ਦਿਨ ਬਦਲੇ ਨਵਾਂ ਜ਼ਮਾਨਾ, ਮਰਦਾਂ ਦੀ ਹਵਸ਼ਾਂ ਦਾ ਔਰਤ ਬਣਦੀ ਰਹੀ ਨਿਸ਼ਾਨਾ।
ਹਉ ਜੱਗ ਤੋਂ ਪਛੜੀ ਨੂੰ ਮਰਦ ਦੀ ਦਾਸੀ ਗਿਆ ਬਣਾਇਆ, ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਹੈ ਆਇਆ।
ਹੋ ਇਸ ਜੱਗ ਦੀ ਜਨਨੀ ਨੂੰ ਕੋਈ ਮੂਰਖ ਕਹੇ ਨਪੁੱਤੀ, ਹੈ ਮਤ ਗਿੱਚੀ ਪਿੱਛੇ ਕੋਈ ਕਹੇ ਪੈਰ ਦੀ ਜੁੱਤੀ।
ਓ ਮਰਦਾਂ ਦੀ ਸੇਜ ਲਈ, ਮਰਦਾਂ ਦੀ ਸੇਜ ਲਈ ਜਾਂਦਾ ਰਿਹਾ ਗੁਲਾਮ ਬਣਾਇਆ, ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਹੈ ਆਇਆ।
ਹੋ ਨਿਰਦੋਸ਼ ਸਰੂਪਨਖਾ ਕਾਹਤੋਂ ਨੱਕ ਲਛਮਣ ਨੇ ਵੱਢਿਆ, ਚੁੱਕੀ ਸੀਤਾ ਰਾਵਣ ਨੇ ਉਸ ਦਾ ਵੈਰ ਉਸ ਚੋਂ ਕੱਢਿਆ।
ਆਓ ਸ੍ਰੀ ਰਾਮਚੰਦਰ ਜੀ ਨੂੰ ਸੀਤਾ ਨੇ ਅਗਨ ਪਰਖ ਵਿੱਚ ਪਾਇਆ, ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਹੈ ਆਇਆ।
ਖੇਡਿਆ ਜੂਆ ਪਾਂਡਵਾਂ ਨੇ, ਹਾਰਿਆ ਰਾਜ ਕਰੀ ਗੱਲ ਮਾੜੀ, ਦੁਸ਼ਟੀ ਦੁਰਯੋਧਨ ਨੇ ਸਾੜੀ ਬੀਚ ਸਭਾ ਦੇ ਪਾੜੀ।
ਓ ਕੀ ਦੋਸ਼ ਦਰੋਪਦੀ ਦਾ, ਕੀ ਦੋਸ਼ ਦਰੋਪਦੀ ਦਾ, ਕਰਨਾ ਨਗਮੇ ਇਹ ਹੁਕਮ ਸੁਣਾਇਆ, ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਹੈ ਆਇਆ।
ਹੋ ਕਿਉਂ ਨਿੰਦਾ ਜਗਤ ਕਰੇ, ਲੂਣਾ ਸੀ ਬਿਲਕੁਲ ਨਿਰਦੋਸ਼ਣ, ਸਲਵਾਨ ਬਾਦਸ਼ਾਹ ਨੂੰ ਕਿਉਂ ਨਾ ਲੋਕ ਸਿਆਣੇ ਕੋਸਣਾ।
ਓ ਸੱਠ ਸਾਲਾਂ ਵਿਆਹ ਕੇ ਜੀ ਲੜਕੀ ਸੋਲਾਂ ਸਾਲ ਦੀ ਲਿਆਇਆ, ਔਰਤ।
ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਹੈ ਆਇਆ।
ਅਜੇ ਪਿਛਲੇ ਮੁੱਕੇ ਨੀ, ਦਿਨੋਂ ਦਿਨ ਪੈਂਦੇ ਨਵੇਂ ਪੁਆੜੇ, ਵਿਆਹ ਕੇ ਛੱਡ ਜਾਂਦੇ ਨੇ ਤੈਨੂੰ ਠੱਗ ਵਿਦੇਸੀ ਲਾੜੇ।
ਹੂੰ। ਓ ਜਿੰਦ ਰੁਲ ਗਈ ਦੁੱਖਾਂ ਮੇ, ਜਿੰਦ ਰੁਲ ਗਈ ਦੁੱਖਾਂ ਮੇ, ਰਹਿੰਦਾ ਦਿਲ ਮੇਰਾ ਘਬਰਾਇਆ। ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਹੈ ਆਇਆ।
ਹੋ ਬੇਦਰਦ ਜਮਾਨੇ ਦੀ ਦੁਨੀਆ ਤਰਸ ਜਮਾਨਾ ਕਰਦੀ, ਇੱਥੇ ਘੋਰ ਪਾਪ ਹੁੰਦਾ ਹੈ, ਕੰਨਿਆ ਪੇਟ ਅੰਦਰ ਹੈ ਮਰਦੀ।
ਹੋ ਜੱਗ ਦੇਖਣ ਦਿੰਦੇ ਨੀ, ਜਨਮ ਤੋਂ ਪਹਿਲੀ ਮਾਰ ਮਕਾਇਆ। ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਹੈ ਆਇਆ।
ਹੋ ਇੱਕ ਰਸਮ ਸਤੀ ਦੀ ਸੀ, ਪਤੀ ਜੇ ਕਿਸੇ ਕਿਸਮ ਨਾਲ ਮਰ ਜੇ, ਨਿਰਭਾਗਣ ਔਰਤ ਨੂੰ ਚੱਲਣੇ ਪੈਣ ਮੌਤ ਦੇ ਹਰਜੇ।
ਉਸ ਜਿਉਂਦੀ ਜਾਗਦੀ ਨੂੰ, ਉਸ ਜਿਉਂਦੀ ਜਾਗਦੀ ਨੂੰ ਚਿਖਾ ਦੇ ਜਾਂਦਾ ਵਿੱਚ ਮਚਾਇਆ। ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਹੈ ਆਇਆ।
ਹੋ ਇਹ ਮਰਦ ਲੋਭੀਆਂ ਨੇ ਤੈਨੂੰ ਬਲੀ ਦਾਜ ਦੀ ਚਾੜਿਆ, ਪਾ ਕੇ ਤੇਲ ਮਿੱਟੀ ਦਾ ਤੈਨੂੰ ਬੇਰਹਿਮੀ ਨਾਲ ਸਾੜਿਆ।
ਠੀਕ। ਉਹ ਖਿੱਲ ਵਾਂਗੂ ਪੁੱਜਦੀ ਨੂੰ ਮਾਹੈ ਜਾਂਦਾ ਕਿਹਾ ਬਣਾਇਆ। ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਹੈ ਆਇਆ।
ਹੋ ਕਈ ਦਰਦੀ ਬੰਦਿਆਂ ਤੋਂ ਤੇਰਾ ਦਰਦ ਗਿਆ ਨੀ ਜਰਿਆ, ਹਰਬੰਸ ਟਪਾਲੀ ਨੇ ਤਾਈਓ ਸੰਦ ਦਰਦ ਦਾ ਭਰਿਆ।
ਓ ਜੱਗ ਤੋਂ ਮੈਂ ਰਹਿੰਦੀ ਨੂੰ ਕਿਸੇ ਨਾ ਦੇ ਕੇ ਤੀਰ ਤਰਾਇਆ। ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਆਇਆ। ਔਰਤ ਦੀ ਜਾਤੀ ਤੇ ਮੁੱਢ ਤੋਂ ਜ਼ੁਲਮ ਹੁੰਦਾ ਆਇਆ। ਹੋ।